ਅੱਜ 15 august ਦਾ ਦਿਨ ਹੈ। 1947 ਨੂੰ ਵੰਡ ਹੋਈ ਤੇ ਵੰਡਿਆ ਕੀ ਗਿਆ? ਸਾਡਾ ਮੁਲਕ, ਸਾਡਾ punjab। ਜਿਵੇਂ ਜਿਵੇਂ ਇਹ ਸਮਾਂ ਗੁਜ਼ਰਦਾ ਹੈ, 77 ਸਾਲ ਹੋ ਗਏ ਤੇ ਬਹੁਤ ਸਾਰੀਆਂ ਜਿਹੜੀਆਂ ਪਰਤਾਂ ਆ ਉਹ ਉਧੜਦੀਆਂ ਵਾ। ਸਾਨੂੰ ਬਹੁਤਿਆਂ ਵਸੀਲਿਆਂ ਤੋਂ ਇਹ ਪਤਾ ਲੱਗਦਾ ਕਿ ਉਸ ਵਕਤ ਕੀ ਵਾਪਰਿਆ ਸੀ। ਅਸੀਂ ਉਹਨਾਂ ਕੋਲ ਵੀ ਬੈਠੇ ਹਾਂ, ਅਸੀਂ ਉਹਨਾਂ ਦੀਆਂ ਦਾਸਤਾਂ ਨੂੰ ਸੁਣਿਆ ਵਾ ਜਿਨ੍ਹਾਂ ਨੇ ਉਹ ਵਕਤ, ਉਹ ਸਮਾਂ ਆਪਣੇ ਪਿੰਡੇ ਤੇ ਹੰਢਾਇਆ, ਜਿਹੜੇ ਆਪਣੇ ਮੁਲਕ ਦੀ ਮਿੱਟੀ ਨੂੰ, ਆਪਣੇ ਜਨਮ ਭੋਏ ਨੂੰ ਤਰਸਦੇ ਹੋਏ, ਵਿਲਕਦੇ ਹੋਏ ਇਸ ਸੰਸਾਰ ਤੋਂ ਰੁਖਸਤ ਹੋਏ। ਤੇ ਅੱਜ ਵੀ ਕੁਝ ਬਜ਼ੁਰਗ ਉਮਰ ਦੇ ਆਖਰੀ ਪੜਾਅ ਤੇ ਆ, ਜਿਹੜੇ ਉਹਨਾਂ ਸਮਿਆਂ ਦੀ ਵਾਰਤਾ ਦਾ ਜ਼ਿਕਰ ਕਰਦੇ ਆ, ਜਿਹਨੂੰ ਆਪਾਂ ਆਜ਼ਾਦੀ ਆਖਦੇ ਆ। ਤੇ ਜਦੋਂ ਉਹ ਇਹਦਾ ਜ਼ਿਕਰ ਕਰਦੇ ਆ, ਉਹ ਕਹਿਣਗੇ ਉਹ ਰੌਲਿਆਂ ਦਾ ਸਮਾਂ ਸੀ, ਉਹ ਹੱਲਿਆਂ ਗੁੱਲਿਆਂ ਦਾ ਵਕਤ, ਜਿਸ ਵਕਤ ਲੋਕ ਆਪਣੀਆਂ ਜਾਨਾਂ ਬਚਾ ਕੇ, ਆਪਣੇ ਘਰ ਘਾਟ ਛੱਡ ਕੇ, ਆਪਣੀਆਂ ਜ਼ਮੀਨਾਂ ਛੱਡ ਕੇ, ਆਪਣਾ ਮਾਲ ਡੰਗਰ ਛੱਡ ਕੇ, ਸਾਰਾ ਕੁਝ ਛੱਡ ਕੇ ਤੇ ਇੱਥੋਂ ਤੱਕ ਆਪਣੇ ਘਰ ਦੀਆਂ ਔਰਤਾਂ ਨੂੰ ਕਤਲ ਕੀਤਾ, ਖੂਹ 'ਚ ਸੁੱਟਿਆ, ਉਹਨਾਂ ਖੂਹਾਂ 'ਚ ਛਾਲਾਂ ਮਾਰ ਕੇ ਆਪਣੀ ਜਾਨ ਦਿੱਤੀ, ਕਿਉਂਕਿ ਬੇਪਤੀ ਨਾ ਹੋਵੇ। ਇੰਨਾ ਮਾੜਾ ਦੌਰ, ਜਿਸ ਦੌਰ ਅੰਦਰ 10 ਲੱਖ ਤੋਂ ਵੱਧ ਮੌਤਾਂ ਹੋਈਆਂ, 1.5 ਕਰੋੜ ਤੋਂ ਵੱਧ ਲੋਕ ਚੜ੍ਹਦੇ ਤੇ ਲਹਿੰਦੇ ਵਾਲੇ ਪਾਸੇ ਦੇ ਜਿਨ੍ਹਾਂ ਨੇ ਪਲਾਇਨ ਕੀਤਾ, ਇੱਕ ਥਾਂ ਤੋਂ ਦੂਜੀ ਥਾਂ ਤੇ ਗਏ, ਜਿਨ੍ਹਾਂ ਨੇ ਆਪਣੀਆਂ ਮਰੱਬਿਆਂ ਦੇ ਰੂਪ ਵਿੱਚ ਜ਼ਮੀਨਾਂ ਜਿਹੜੀਆਂ ਛੱਡ ਕੇ ਸ਼ਰਨਾਰਥੀ ਕੈਂਪਾਂ 'ਚ ਭੁੱਖੇ ਭਾਣੇ ਰਹਿ ਕੇ ਦਿਨ ਬਤੀਤ ਕੀਤੇ। ਇੰਨਾ ਉਜਾੜਾ, ਇੰਨਾ ਨੁਕਸਾਨ ਉਹਨਾਂ ਨੇ ਝੱਲਿਆ ਜਿਨ੍ਹਾਂ ਦੀ ਭਰਪਾਈ ਹੋਣੀ ਬਹੁਤ ਮੁਸ਼ਕਲ ਹੈ। 300 ਤੋਂ ਵੱਧ ਸਾਡੇ ਧਾਰਮਿਕ ਅਸਥਾਨ ਜੋ ਸਿੱਖਾਂ ਨਾਲ, ਗੁਰੂ ਸਾਹਿਬਾਂ ਨਾਲ ਸੰਬੰਧਿਤ ਸਨ, ਉਹ ਸਾਡੇ ਨਾਲੋਂ ਵਿਛੜ ਗਏ। ਸਾਡੇ ਪੰਜਾਬ ਦੀ ਰਾਜਧਾਨੀ ਲਾਹੌਰ ਉਹ ਵਿਛੜ ਗਈ ਤੇ ਅਜੇ ਤੱਕ ਸਾਡੇ ਪੰਜਾਬ ਨੂੰ ਰਾਜਧਾਨੀ ਨਸੀਬ ਨਹੀਂ ਹੋਈ। ਤੇ ਇਹ ਜ਼ਿਕਰ ਕਰਦਿਆਂ ਪੜ੍ਹਦਿਆਂ ਬਹੁਤ ਸਾਰੀਆਂ ਐਸੀਆਂ ਵਾਰਤਾ ਜਿਹੜੀਆਂ ਉਹ ਸਾਡੇ ਸਾਹਮਣੇ ਆਉਂਦੀਆਂ ਵੀ ਕਿਵੇਂ ਬਜ਼ੁਰਗਾਂ ਨੇ ਇਸ ਮਾੜੇ ਵਕਤ ਨੂੰ ਆਪਣੇ ਪਿੰਡੇ ਤੇ ਹੰਢਾਇਆ। ਭਾਵੇਂ ਜਿਵੇਂ ਜਿਵੇਂ ਸਮਾਂ ਗੁਜ਼ਰੇਗਾ, ਜਿਵੇਂ ਜਿਵੇਂ ਉਹ ਲੋਕ ਜਿਨ੍ਹਾਂ ਨੇ ਇਹ ਦਰਦ ਹੰਢਾਇਆ ਇਸ ਸੰਸਾਰ ਤੋਂ ਰੁਖਸਤ ਹੋਣਗੇ, ਉਹ ਚੀਸ ਆਪਣੇ ਅੰਦਰ ਲੈ ਕੇ ਉਹ ਇਸ ਸੰਸਾਰ ਤੋਂ ਗਏ। ਪਰ ਸਾਨੂੰ ਇਹ ਯਾਦ ਰੱਖਣਾ ਚਾਹੀਦਾ, ਸਾਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਇਹ ਕਿੰਨਾ ਮਾੜਾ ਵਕਤ ਸੀ, ਕਿੰਨਾ ਮਾੜਾ ਦੌਰ ਸੀ, ਜਦੋਂ ਉਹ ਆਪਣੇ ਗੱਡਿਆਂ ਤੇ ਤੁਰੇ। ਉਹਨਾਂ ਨੇ ਜਿਹੜਾ ਅਨਾਜ ਰੱਖਿਆ, ਉਹਨਾਂ ਬਰਸਾਤਾਂ 'ਚ ਉਹ ਬੋਰੀਆਂ 'ਚ ਉੱਗ ਗਿਆ। ਉਹਨਾਂ ਨੇ ਵੇਖਿਆ ਪਾਣੀ ਵਿੱਚ ਲੋਕਾਂ ਦੀਆਂ ਲਾਸ਼ਾਂ ਤਰਦੀਆਂ ਆ, ਇੰਨੀ ਵੱਢ ਕੱਟ ਹੋਈ। ਇਹ ਸਾਰਾ ਕੁਝ ਉਹਨਾਂ ਨੇ ਆਪਣੀਆਂ ਅੱਖਾਂ ਦੇ ਮੂਹਰੇ ਵਾਪਰਦਾ ਵੇਖਿਆ। ਤੇ ਐਸੀਆਂ ਘਟਨਾਵਾਂ ਪੜ੍ਹਦਿਆਂ ਐਸੇ ਲੋਕ ਜਿਹੜੇ ਇਹ ਜ਼ਿਕਰ ਕਰਦੇ ਆ ਵੀ ਅਸਾਂ ਜਿਸ ਜਨਮ ਭੋਏ ਤੋਂ ਤੁਰਨ ਲੱਗਿਆਂ ਜਿਹੜੀ ਦਸਤਾਰ ਸਿਰ ਤੇ ਬੱਧੀ, ਤੇ ਉਹਨਾਂ ਦੇ ਬੱਚੇ ਦੱਸਦੇ ਵੀ ਉਹਨਾਂ ਨੇ ਉਹ ਦਸਤਾਰ ਸਿਰ ਤੋਂ ਕਦੇ ਨਾ ਉਤਾਰੀ। ਆਖਿਆ ਇਹ ਉਦੋਂ ਬੱਧੀ ਸੀ ਜਦੋਂ ਅਸੀਂ ਆਪਣੇ ਪਿੰਡ ਤੋਂ ਤੁਰੇ ਸਾਂ। ਤੇ ਅੱਜ ਜਦੋਂ ਕੋਈ ਆਪਣੇ ਮੁਲਕ ਦੇ ਅੰਦਰ, ਵੰਡੇ ਹੋਏ ਮੁਲਕ ਦੇ ਅੰਦਰ ਆਪਣੇ ਬਜ਼ੁਰਗਾਂ ਦੇ ਪਿੰਡਾਂ 'ਚ ਜਾਂਦਾ, ਤੇ ਉਹ ਮਹਿਸੂਸ ਕਰਦਾ ਕਿ ਅਸਲ ਵਿੱਚ ਜਿਹੜੇ ਰਹਿਣ ਵਾਲੇ ਲੋਕ ਆ, ਉਹਨਾਂ ਦਾ ਆਪਸੀ ਭਾਈਚਾਰਾ ਤੇ ਸਾਂਝ ਕਿੰਨੀ ਆ। ਪਰ ਇਸ ਨੂੰ ਨਫ਼ਰਤ ਦੀ ਭੱਠੀ 'ਚ ਕਿਹਨੇ ਝੋਕਿਆ? ਸਿਆਸਤਦਾਨਾਂ ਨੇ। ਉਹ ਲੋਕ ਜਿਹੜੇ ਕੁਰਸੀਆਂ ਤੇ ਬਹਿਣਾ ਚਾਹੁੰਦੇ ਆ, ਨਹਿਰੂ ਵਰਗੇ, ਗਾਂਧੀ ਵਰਗੇ, ਜਿਹੜੇ ਦੇਸ਼ ਭਗਤ ਬਣੇ, ਜਿਹੜੇ ਇੰਨੇ ਲੋਕਾਂ ਦੀਆਂ ਲਾਸ਼ਾਂ ਤੇ ਕੁਰਸੀਆਂ ਡਾਹ ਕੇ ਬੈਠੇ, ਤੇ ਉਹਨਾਂ ਦਾ ਅਸਲ ਸੱਚ ਜਦੋਂ ਅਸੀਂ ਜਾਣਾਂਗੇ ਤੇ ਸਾਨੂੰ ਹੈਰਾਨੀ ਹੋਏਗੀ ਵੀ ਇੱਕ ਪਾਸੇ ਇੰਨੀਆਂ ਕੁਰਬਾਨੀਆਂ ਕਰਨ ਵਾਲੇ ਤੇ ਉਹਨਾਂ ਨੂੰ ਇਹ ਆਖਿਆ ਵੀ ਇਹ ਜਰਾਇਮ ਪੇਸ਼ਾ ਕੌਮ ਆ, ਇਹ ਉਹ ਲੋਕ ਆ ਜਿਨ੍ਹਾਂ ਦਾ ਪੇਸ਼ਾ ਹੀ ਜ਼ੁਲਮ ਕਰਨਾ ਆ। ਆਪਣੀ ਬੋਲੀ ਵਾਸਤੇ ਜੱਦੋ-ਜਹਿਦ ਕੀਤੀ, ਆਪਣੀ ਭਾਸ਼ਾ ਵਾਸਤੇ, ਆਪਣੇ ਸਾਹਿਤ ਵਾਸਤੇ ਕਿੰਨਾ ਕੁਝ ਐਸਾ ਜਿਹੜਾ ਖੋਹਿਆ, ਜਿਹੜਾ ਸਾਡੇ ਤੋਂ ਗਵਾਚ ਗਿਆ, ਜਿਹੜਾ ਧੁੰਦਲਾ ਕੀਤਾ। ਭਾਵੇਂ ਲੋਕ ਇਹਨੂੰ ਆਜ਼ਾਦੀ ਆਖਦੇ ਆ, ਪਰ ਸਾਡੇ ਬਜ਼ੁਰਗਾਂ ਨੇ ਆਖਿਆ ਇਹ ਉਜਾੜਾ ਸੀ, ਇਹ ਰੌਲਿਆਂ ਦਾ ਵਕਤ ਸੀ, ਜਦੋਂ ਅਸੀਂ ਬਹੁਤ ਕੁਝ ਗਵਾਇਆ, ਜਦੋਂ ਅਸੀਂ ਬਹੁਤ ਵੱਡਾ ਦਰਦ ਝੱਲਿਆ। ਤੇ ਆਪਾਂ ਇਸ ਉਜਾੜੇ ਨੂੰ, ਇਸ ਦਰਦ ਨੂੰ ਹਮੇਸ਼ਾ ਯਾਦ ਰੱਖੀਏ, ਕਿਉਂਕਿ ਇਹ ਸਾਡੇ ਉਹਨਾਂ ਪੁਰਖਿਆਂ ਦੇ ਜੀਵਨ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੇ ਇਸ ਮੌਤ ਦੇ ਤਾਂਡਵ ਨੂੰ ਵੇਖਿਆ ਹੈ, ਜਿਹੜੇ ਭੁੱਖਣ ਭਾਣੇ ਰਹੇ, ਜਿਨ੍ਹਾਂ ਨੇ ਤਸੀਹੇ ਝੱਲੇ। ਲੱਖ ਵਾਰੀ ਭਾਵੇਂ ਉਹਨਾਂ ਲੋਕਾਂ ਨੂੰ ਮੁਬਾਰਕ ਹੈ, ਪਰ ਸਾਡੇ ਵਾਸਤੇ ਇਹ ਵਕਤ ਹੱਲਿਆਂ ਗੁੱਲਿਆਂ ਦਾ। ਅਸੀਂ ਜ਼ਰੂਰ ਇਹਨਾਂ ਸਮਿਆਂ ਨੂੰ ਚੇਤੇ ਰੱਖੀਏ, ਕਿਉਂਕਿ ਸਤਿਗੁਰਾਂ ਨੇ ਸਾਨੂੰ ਇਹ ਜੋ ਸਿਧਾਂਤ ਬਖਸ਼ਿਸ਼ ਕੀਤਾ, ਇਹ ਬੜਾ ਨਿਵੇਕਲਾ ਤੇ ਨਿਰਾਲਾ ਹੈ। ਅਸੀਂ ਇਹਦੇ ਤੇ ਪਹਿਰਾ ਦਿੰਦਿਆਂ, ਭਾਵੇਂ ਸਾਡੀ ਕੌਮ ਦੇ ਬਸ਼ਿੰਦਿਆਂ ਨੇ ਸੰਸਾਰ ਪੱਧਰ ਤੇ ਆਪਣੀ ਈਨ ਮਨਵਾਈ ਆ, ਪਰ ਇਹਨਾਂ